ਅੱਜ ਇੱਥੇ ਇਸ ਇਤਿਹਾਸਕ ਇੰਡਸਟਰੀਅਲ ਪਾਲਿਸੀ ਜਿਹੜੀ ਹੈ, ਉਹਦੀ ਲਾਂਚਿੰਗ ਤੇ ਆਏ ਹੋ। ਸਾਡੇ ਕੁਝ ਵਿਦੇਸ਼ੀ ਮਹਿਮਾਨ ਵੀ ਇੱਥੇ ਪਹੁੰਚੇ ਹੈ, ਤੁਹਾਡੇ ਪਾਰਟਨਰ ਨੇ ਬਹੁਤ ਸਾਰੇ। ਸੋ ਸਾਰਿਆਂ ਦਾ welcome ਹੈ। ਸਟੇਜ ਤੇ ਬੈਠੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਔਰ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ, ਸਾਡੇ ਇੰਡਸਟਰੀਅਲ ਮਿਨਿਸਟਰ ਤਰਨਜੀਤ ਸੋਹਣ ਜੀ, ਸਾਡੇ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰਵਜੋਤ ਜੀ, ਮੁੰਡੀਆਂ ਜੀ ਮਿਨਿਸਟਰ ਸਾਹਿਬ ਸਾਡੇ, ਔਰ ਸਾਡੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬ, ਸੈਕਟਰੀ ਇੰਡਸਟਰੀ, ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਬੈਠੇ ਔਰ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਸਾਰੇ ਸਿਰ ਮੱਥੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖਿਆ ਕਿ ਪਿਛਲੇ 3 ਸਾਲ ਤੋਂ ਅਸੀਂ ਜਦੋਂ ਤੋਂ ਗਵਰਨਮੈਂਟ ਬਣੀ ਹੈ, ਕੋਈ ਨਾ ਕੋਈ ਹਰ ਇੱਕ ਵਰਗ ਲਈ ਕੋਈ ਨਾ ਕੋਈ ਪਾਲਿਸੀ, ਕੋਈ ਨਾ ਕੋਈ ਇਤਿਹਾਸਕ ਚੇਂਜਸ, ਐਕਟ ਦੇ ਵਿੱਚ ਸੋਧ, ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਪਬਲਿਕ ਨੂੰ ਫਾਇਦਾ ਹੁੰਦਾ ਹੋਵੇ, ਹਰ ਵਰਗ ਦੇ ਲਈ ਅਸੀਂ ਕਰਦੇ ਰਹੇ ਨੇ। ਸੋ ਇਹ ਅੱਜ ਵਾਲਾ ਜਿਹੜਾ ਫੈਸਲਾ ਹੈ, ਬੜਾ ਦੇਰ ਤੋਂ ਉਡੀਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀਅਲਿਸਟ ਨੂੰ ਇੱਕ ATM ਹੀ ਸਮਝਿਆ ਜਾਂਦਾ ਹੈ ਵੀ ਵੋਟਾਂ ਵੇਲੇ ਉਹ ਚੋਂ ਪੈਸੇ ਕੱਢ ਲਓ, ਬਸ ਬਾਅਦ ਚ ਉਹਨੂੰ ਕੁਝ ਨਾ ਪੁੱਛੋ, ਉਹਨੂੰ ਗਾਲਾਂ ਕੱਢੋ 5 ਸਾਲ, ਚੋਰ ਵੀ ਕਹੋ, ਟੈਕਸ ਦੀਆਂ ਪਾਓ, ਰੇਡਾਂ ਪਾਓ, ਇੰਸਪੈਕਟਰ ਰਾਜ ਲਿਆਓ, ਬਸ ਤੰਗ ਇੰਨਾ ਕਰ ਦੋ ਕਿ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾ, ਚੋਣ ਫੰਡ ਦੇ ਜਾ। ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ 'ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ, ਚਲੋ ਤਿੰਨ ਲਾ ਲਓ, ਅਲਾਇੰਸ ਦੇ ਵਿੱਚ ਸੀ ਅਕਾਲੀ ਦਲ, ਬੀਜੇਪੀ। ਤੁਸੀਂ ਉਹਨਾਂ ਕੋਲੇ ਜਾਂਦੇ ਸੀ। ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜ੍ਹਿਆ ਹੋਣਾ ਉਹਨਾਂ ਦਾ। ਪਰ ਕਿਉਂ ਜਾਂਦੇ ਸੀ? ਇਸ ਕਰਕੇ ਜਾਂਦੇ ਸੀ ਵੀ ਜੇ ਤੂੰ ਆ ਗਿਆ, ਤੂੰ ਸਾਨੂੰ ਤੰਗ ਨਾ ਕਰੀਂ, ਆਹ ਤੇਰਾ ਮੱਥਾ ਡੰਮਤਾ ਅਸੀਂ ਅੱਜ। ਉਹ ਦੂਜੇ ਨੂੰ ਕਹਿੰਦੇ ਸੀ, ਯਾਰ ਤੂੰ ਆ ਗਿਆ ਭਰਾਵਾ, ਤੂੰ ਨਾ ਤੰਗ ਕਰੀਂ, ਤੇਰਾ ਵੀ ਮੱਥਾ ਡੰਮਤਾ। ਮਤਲਬ ਵਪਾਰੀ ਕੰਮ ਕਰਨ ਵਾਸਤੇ, ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ। ਇਹਨੂੰ ਹੁਣ ਕਿਹੜੀ ਮਨੀ ਕਹੋਗੇ? ਐਕਸਟੋਰਸ਼ਨ ਮਨੀ ਕਹੋਗੇ? ਇਹਨੂੰ ਕਿਹੜੀ ਮਨੀ ਕਹੋਗੇ, ਤੁਸੀਂ ਦੱਸ ਦਿਓ। ਉਹ ਕੰਮ ਵੀ ਕਰ ਰਿਹਾ, ਰੋਜ਼ਗਾਰ ਵੀ ਦੇ ਰਿਹਾ, ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ, ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ। ਉਹ ਫਿਰ ਕਈ ਆਉਂਦੇ ਨਹੀਂ ਸੀ, ਕਈ ਇੱਧਰ ਉੱਧਰ ਚਲੇ ਗਏ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਰਾਜਸਥਾਨ ਚਲਾ ਗਿਆ, ਬੱਦੀ ਚਲੇ ਗਏ। ਸੋ ਇਸ ਕਰਕੇ ਬੜਾ ਪੰਜਾਬ ਦਾ ਨੁਕਸਾਨ ਹੋਇਆ। ਤੇ ਅਸੀਂ ਪਿਛਲੇ ਦਿਨੀਂ ਜਦੋਂ ਨਵੇਂ ਨਵੇਂ ਅਸੀਂ ਇਨਵੈਸਟ ਪੰਜਾਬ ਦਾ ਜਿਹੜਾ ਸ਼ੁਰੂ ਕੀਤਾ, ਉਹ 'ਚ ਇੱਕ ਪਾਲਿਸੀ ਅਸੀਂ ਲੈ ਕੇ ਆਏ, ਜਿਹੜੇ ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ। ਪਹਿਲਾਂ ਕੀ ਕਰਦੇ ਸੀ? ਤੁਸੀਂ 40 ਕਰੋੜ ਦੀ ਜ਼ਮੀਨ ਲੈ ਲਈ, ਰਜਿਸਟਰੀ ਕਰਾ ਲਈ, ਉਹ ਤੋਂ ਬਾਅਦ CLU, ਉਹਦੇ ਵਾਸਤੇ 3 ਮਹੀਨੇ, 3 ਮਹੀਨੇ ਬਾਅਦ ਸ਼ੁਕਰ ਮਨਾਇਆ ਵੀ CLU ਹੋ ਗਿਆ, ਫਾਇਰ ਵਾਲੇ ਆ ਗਏ, 2 ਮਹੀਨੇ ਫਾਇਰ ਵਾਲਾ ਮਿਲਿਆ, ਫੋਰੈਸਟ ਵਾਲੇ ਆ ਗਏ, ਕਹਿੰਦੇ ਦਰਖਤ ਲੱਗੇ ਹੋਏ ਨੇ, ਇਹਨਾਂ ਨੂੰ ਤਾਂ ਤੁਸੀਂ ਵੱਢ ਨਹੀਂ ਸਕਦੇ, ਇਹ ਤਾਂ ਬਹੁਤ ਕੰਮ ਖਰਾਬ ਹੋਊਗਾ, ਜੁਰਮਾਨਾ ਹੋਊਗਾ। ਫੋਰੈਸਟ ਵਾਲਾ ਆ ਗਿਆ ਹੋਇਆ, ਪੋਲੂਸ਼ਨ ਵਾਲੇ ਆ ਗਏ। ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ। ਕਈ ਤਾਂ ਇਹ ਕਹਿੰਦੇ ਸੀ, ਯਾਰ ਇਹਦੇ ਨਾਲੋਂ ਤਾਂ ਹੁਣ ਆਪਾਂ ਇੰਡਸਟਰੀ ਲਾਉਣ ਨਾਲੋਂ ਪਲਾਟ ਹੀ ਵੇਚ ਦਿੰਦੇ, ਜ਼ਮੀਨ ਹੀ ਵੇਚ ਦਿੰਦੇ, ਇਹੀ ਮਹਿੰਗੀ ਹੋਊਗੀ, ਠੀਕ ਹੈ ਯਾਰ, ਜਿੰਨੇ ਕੁ ਲੱਗ ਗਏ ਇਹਦੇ ਉੱਤੇ ਲੱਗ ਗਏ, ਪਰ ਛੱਡੋ ਯਾਰ, ਕਿਹੜੇ ਕੰਮਾਂ 'ਚ ਪੈ ਗਏ ਆਪਾਂ। ਇੰਨਾ ਮਤਲਬ ਸਰਕਾਰੀ ਫਾਈਲਾਂ 'ਚ, ਸਰਕਾਰੀ ਪੈਨਾਂ 'ਚ ਫਸ ਕੇ ਰਹਿ ਗਏ। ਹੁਣ ਕਲਰ ਕੋਡਿੰਗ ਹੈ, ਤੁਸੀਂ ਜ਼ਮੀਨ ਨਹੀਂ ਲੈਣੀ, ਤੁਸੀਂ ਜ਼ਮੀਨ ਆਇਡੈਂਟੀਫਾਈ ਕਰਨੀ ਹੈ। ਆਇਡੈਂਟੀਫਾਈ ਕਰਕੇ ਖਸਰਾ ਨੰਬਰ ਉਹਦਾ ਜਾਂ ਜਿਹੜਾ ਵੀ ਨੰਬਰ ਹੈ ਜ਼ਮੀਨ ਦਾ, ਉਹ ਤੁਸੀਂ ਇਨਵੈਸਟ ਪੰਜਾਬ ਦੇ ਪੋਰਟਲ ਤੇ ਪਾ ਦਿਓ ਜਾਂ ਇੱਥੇ ਆਪਣਾ ਆਫਿਸ ਹੈ ਏਅਰਪੋਰਟ ਚੌਂਕ 'ਚ, ਉੱਥੇ ਜਾ ਕੇ ਦੱਸ ਦਿਓ। ਰਜਿਸਟਰੀ ਨਹੀਂ ਅਜੇ ਕਰਾਉਣੀ ਤਾਂ ਅਸੀਂ 2 ਹਫ਼ਤੇ ਲਵਾਂਗੇ। ਫਾਇਰ ਵਾਲੇ ਵੀ ਉੱਥੇ ਜਾ ਕੇ ਆਉਣਗੇ, ਫੋਰੈਸਟ ਵਾਲੇ ਵੀ ਜਾ ਕੇ ਆਉਣਗੇ, CLU ਵਾਲਾ ਵੀ ਦੇਖ ਕੇ, ਪੋਲੂਸ਼ਨ ਵਾਲਾ ਵੀ। 2 ਹਫ਼ਤਿਆਂ ਦੇ ਵਿੱਚ ਸਾਰੀਆਂ ਕਲੀਅਰੈਂਸ ਹੋ ਜਾਣਗੀਆਂ, ਤੁਹਾਨੂੰ ਬੁਲਾ ਲਿਆ ਜਾਊਗਾ, ਤੁਸੀਂ ਸੈਲਰ ਨੂੰ ਬੁਲਾ ਲਓ, ਉੱਥੇ ਹੀ ਤਹਿਸੀਲਦਾਰ ਬੈਠਾ ਹੈ, ਕਚਹਿਰੀਆਂ ਜਾਣ ਦੀ ਲੋੜ ਨਹੀਂ, ਤੁਹਾਡੀ ਰਜਿਸਟਰੀ ਉੱਥੇ ਹੋ ਜਾਊਗੀ। ਜੇ ਤੁਹਾਨੂੰ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਉਹ ਥੋੜ੍ਹਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ 'ਚ ਸਾਰਾ ਕੁਝ ਉਹਦਾ, ਸਾਰਾ ਫਾਇਰ ਦਾ, ਪੋਲੂਸ਼ਨ ਦਾ ਸਾਰਾ ਇਨਕਲੂਡਡ ਹੋਊਗਾ।
ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦ ਕੇ ਤੁਹਾਡੀ ਰਜਿਸਟਰੀ ਹੋ ਜਾਊਗੀ। ਜਿਸ ਦਿਨ ਤੁਹਾਡੀ ਰਜਿਸਟਰੀ ਹੋਊਗੀ, ਉਹ ਤੋਂ 24 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਭੂਮੀ ਪੂਜਨ ਕਰਕੇ ਆਪਣਾ ਇੰਡਸਟਰੀ ਸ਼ੁਰੂ ਕਰ ਸਕਦੇ ਹੋ। ਕੋਈ ਇਦਾਂ ਦਾ ਹੌਸ਼-ਪੌਸ਼ ਨਹੀਂ ਹੁੰਦਾ। ਕੋਈ ਇੱਕ ਅਸੀਂ 24 ਘੰਟੇ ਵੀ ਤੁਹਾਡੇ ਪੈਸੇ ਸਟਕ ਨਹੀਂ ਰੱਖਣਾ ਚਾਹੁੰਦੇ। ਸੋ ਇਸੇ ਤਰ੍ਹਾਂ ਹੀ ਹਾਊਸਿੰਗ ਲਈ ਅਸੀਂ ਰੈੱਡ ਕਰਤਾ ਕਿ ਜੇ ਕਲੋਨੀਆਂ ਕੱਟਣੀਆਂ ਜਾਂ ਕੋਈ ਬਿਲਡਿੰਗ ਬਿਲਡਰ ਨੇ ਕਿਸੇ ਨੇ ਕੋਈ ਕਰਨਾ, ਉਹ ਰੈੱਡ ਕਲਰ ਦਾ, ਉਹਦੇ 'ਚ ਸਾਰਾ ਸੀਵਰੇਜ ਦਾ, ਬਿਜਲੀ ਦਾ ਇਨਕਲੂਡਡ ਹੋਣਗੇ। ਤੇ ਬਾਕੀ ਜੇ ਜ਼ਮੀਨ ਖੇਤੀ ਵਾਲੀ ਹੈ, ਖੇਤੀ ਵਾਲੀ ਤੋਂ ਖੇਤੀ ਵਾਲੀ ਤੱਕ ਵੇਚਣੀ ਹੈ, ਉਹ ਪਹਿਲਾਂ ਵਾਂਗੂ ਯੈਲੋ ਚੱਲੂਗਾ। ਸੋ ਕਈ ਸਟੇਟਾਂ ਨੇ ਸਾਨੂੰ ਇਹ ਪੁੱਛਿਆ ਵੀ ਇਹ ਤੁਸੀਂ ਕਿਸ ਤਰ੍ਹਾਂ ਕੀਤਾ ਹੈ, ਕਿਵੇਂ ਕੀਤਾ ਸੀ? ਕਿ ਵੀ ਆਹ ਇਹਦਾ ਤਰੀਕਾ ਹੈ, ਤੁਸੀਂ ਕਰ ਦਿਓ। ਸੋ ਬਹੁਤ ਸਾਰੇ ਸਟੇਟ ਸਾਨੂੰ ਫੋਲੋ ਕਰ ਰਹੇ ਇਸ ਮਾਮਲੇ 'ਚ। ਤੇ ਬਾਕੀ ਇੰਡਸਟਰੀਅਲ ਪਾਲਿਸੀ ਤੁਹਾਨੂੰ ਪੁੱਛ ਕੇ ਬਣਾਈ ਹੈ। ਮੇਰੇ ਖਿਆਲ 'ਚ ਆਪਣੀ ਕੋਈ ਪਹਿਲੀ ਮੀਟਿੰਗ ਨਹੀਂ ਹੈਗੀ। ਬਹੁਤ ਸਾਰੇ ਮੈਂ ਜਾਣਦਾ ਸਾਰਿਆਂ ਦੇ, ਕਦੇ ਘਰੇ ਆ ਜਾਂਦੇ ਆ, ਕਦੇ ਮੈਂ ਦੁੱਖ ਸੁੱਖ 'ਚ ਜਾਂਦੇ ਰਹਿੰਦੇ ਆ। ਤੇ ਤੁਹਾਨੂੰ ਪੁੱਛ ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ। ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ 'ਚ ਆਹ ਕਮੀ ਹੈ, ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ। ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਦੇ ਹੋ ਗਵਰਨਮੈਂਟ ਨੂੰ, ਤੁਸੀਂ ਰੋਜ਼ਗਾਰ ਦਿੰਦੇ ਹੋ, ਤੁਹਾਡਾ ਪ੍ਰੋਫਿਟ ਵਧੇ, ਗਵਰਨਮੈਂਟ ਦਾ ਰੈਵਨਿਊ ਵਧੂਗਾ, ਤੁਹਾਡਾ ਪ੍ਰੋਫਿਟ ਵਧੂਗਾ, ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਆਫੀਸਰਸ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਮਿਹਨਤ ਕੀਤੀ ਤੇ ਪਾਲਿਸੀ ਬਣਾਉਣ ਵੇਲੇ ਤੁਹਾਡੇ ਕੋਲ ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ ਤੁਹਾਡੀਆਂ, ਮੇਰੇ ਨਾਲ ਵੀ ਡਿਸਕਸ਼ਨ ਹੋਏ, ਔਰ ਇਸ ਤਰ੍ਹਾਂ ਦਾ ਪੰਜਾਬ ਸਿਰਜਾਂਗੇ। ਕੋਈ ਐਸੀ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੰਜਾਬ ਮੋਹਰੀ ਸੂਬਾ ਰਿਹਾ ਹਮੇਸ਼ਾ ਹੀ, ਚਾਹੇ ਆਜ਼ਾਦੀ ਦੀ ਲੜਾਈ ਹੋਵੇ 90% ਕੁਰਬਾਨੀਆਂ, ਆਜ਼ਾਦੀ ਸੰਭਾਲਣ ਦੀ ਲੜਾਈ ਹੋਵੇ ਤਾਂ ਵੀ ਆਪਾਂ ਅੱਗੇ, ਅੱਜ ਵੀ ਅੱਗੇ ਹਾਂ। ਹਰ ਕਿਸਮ ਦੀ ਮਾਰ ਵੀ ਸਾਡੇ ਤੇ ਪਈ ਹੈ, ਪਰ ਅਸੀਂ ਮਾਰਾਂ ਚੋਂ ਨਿਕਲ ਕੇ ਦੁਬਾਰਾ ਉੱਗਣਾ ਵੀ ਜਾਣਦੇ ਹਾਂ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅਸੀਂ ਸਫ਼ਰਾਂ ਦਾ ਨਕਸ਼ਾ ਬਣਾ ਕੇ ਤੁਰਾਂਗੇ। ਕੋਈ ਹਵਾ 'ਚ ਨਹੀਂ ਗੱਲਾਂ ਛੱਡਦੇ। ਪਹਿਲਾਂ ਵੀ ਇੱਕ ਵਾਰੀ ਪਹਿਲਾਂ ਵੀ ਇਨਵੈਸਟ ਪੰਜਾਬ ਹੋਇਆ ਸੀ ਇੱਥੇ ਹੀ, ਤੁਸੀਂ ਵੀ ਆਏ ਹੋਵੋਗੇ, ਅਕਾਲੀ ਦਲ ਦੀ ਸਰਕਾਰ ਵੇਲੇ। ਲਿਆ ਕੇ ਦੁਬਈ ਤੋਂ ਖਜੂਰਾਂ ਲਾਤੀਆਂ ਇੱਥੇ, ਤੇ ਇੰਨੇ MOU ਹੋ ਗਏ ਜੀ, ਇੰਨੇ, ਕੋਈ ਨਹੀਂ ਆਇਆ ਜੀ, ਠੀਕ ਹੈ ਨਾ? ਪਰ ਹਾਂ, ਮੈਂ ਕਿਹਾ ਚਲ ਉਹ ਤਾਂ ਚੱਲ ਨਹੀਂ ਆਇਆ, ਖਜੂਰਾਂ ਕਿੱਧਰ ਗਈਆਂ? ਬਾਅਦ 'ਚ ਪਤਾ ਲੱਗਾ ਬਾਦਲ ਪਿੰਡ 'ਚ ਲੱਗੀਆਂ ਹੋਈਆਂ ਨੇ ਹੁਣ ਉਹ। ਲੈ ਦੱਸੋ, ਖਜੂਰਾਂ ਆਪਦੇ ਪਿੰਡ ਲੈ ਗਏ, ਦੱਸੋ। ਮੈਂ ਵੀ ਆਖਿਆ, ਮੈਂ ਕਿਹਾ ਇਕੱਲੇ ਇਸ ਇਲਾਕੇ 'ਚ ਖਜੂਰ ਪੈਦਾ ਹੁੰਦੀ ਹੈ, ਹੋਰ ਬਠਿੰਡੇ ਜ਼ਿਲ੍ਹੇ 'ਚ ਤਾਂ ਕਿਤੇ ਖਜੂਰ ਦੇਖੀ ਨਹੀਂ। ਉਹ ਕਹਿੰਦੇ ਉਹੀ ਨੇ ਜਿਹੜੀਆਂ ਉੱਥੋਂ ਲਿਆਂਦੀਆਂ ਸੀ। ਦੱਸੋ ਕੀ ਕਰੀਏ?
ਮਤਲਬ ਕੋਈ ਚੀਜ਼ ਤਾਂ ਛੱਡ ਦਿਓ ਯਾਰ, ਕੋਈ ਚੀਜ਼ ਤਾਂ ਪੰਜਾਬ ਦੀ ਇੱਥੇ ਹੀ ਲੱਗੀਆਂ ਰਹਿਣ ਦਿੰਦੇ, ਮੋਹਾਲੀ 'ਚ ਵਧੀਆ ਲੱਗਦੇ ਜਦੋਂ ਤੁਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਤੀ ਸੀ ਨਾ, ਉਹ ਵੀ ਨਾਲ ਹੀ ਲੈ ਗਏ। ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਨੇ। ਸਾਨੂੰ ਤਾਂ ਇਹੀ ਦੱਸਿਆ ਗਿਆ ਬਜ਼ੁਰਗਾਂ ਵੱਲੋਂ ਵੀ ਨਾਲ ਕੁਝ ਨਹੀਂ ਜਾਂਦਾ। ਇਹ ਜਿਹੜੇ ਹਿਸਾਬ ਨਾਲ ਲੁੱਟਿਆ ਇਹਨਾਂ ਨੇ, ਮੈਨੂੰ ਲੱਗਦਾ ਇਹਨਾਂ ਨੂੰ ਮਤਲਬ ਐਂ ਲੱਗਦਾ ਵੀ ਸਾਡੇ ਨਾਲ ਜਾਣਗੇ ਕਿ ਨਾਲ ਥੋੜ੍ਹੀ ਲੈ ਜਾਓ। ਕਿਸੇ ਨੂੰ ਆਪਣੀ ਮਿਹਨਤ ਕਰਕੇ ਕਮਾਈ ਕਰ ਲੈਣ ਦਿਓ ਯਾਰ। ਉਹ ਕਿਸੇ ਨੂੰ ਹੋਰ ਰੋਟੀ ਖਵਾਉਂਦਾ, ਖਵਾ ਲੈਣ ਦਿਓ ਨਾ। ਆਹ ਸਾਰੀਆਂ ਚੀਜ਼ਾਂ ਤੁਸੀਂ ਕਰਨੀ। ਸੋ ਇਸੇ ਕਰਕੇ ਲੋਕਾਂ ਦੇ ਮਨੋਂ ਉਤਰ ਗਏ ਉਹ। ਕੋਈ ਵਰਗ ਨਹੀਂ ਛੱਡਿਆ ਜਿਹੜਾ ਉਹਨਾਂ ਨੇ ਮਤਲਬ ਉਹਨਾਂ ਤੋਂ ਪੀੜਤ ਨਾ ਹੋਵੇ। ਸੋ ਇਸ ਕਰਕੇ ਅਸੀਂ ਭਾਵੇਂ ਖੇਤੀ ਹੈ, ਭਾਵੇਂ ਛੋਟਾ ਵਪਾਰ ਹੈ, ਦੁਕਾਨਦਾਰ ਹੈ, ਉਦਯੋਗਪਤੀ, ਜਿਹੜੀ ਉਦਯੋਗ ਕ੍ਰਾਂਤੀ ਹੈ, ਭਾਵੇਂ ਸਕੂਲ ਨੇ, ਸਰਕਾਰੀ ਸਕੂਲ, ਸਕੂਲ ਆਫ ਐਮੀਨੈਂਸ ਬਣ ਗਏ, ਮੈਰੀਟੋਰੀਅਸ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆ ਪਲਟ ਕੀਤਾ ਹੈ। ਇਸ ਵਾਰ ਆ ਮੈਂ 4 ਦਿਨ ਪਹਿਲਾਂ ਬੱਚੇ ਬੁਲਾਏ ਸੀ ਉਹ ਘਰੇ, 44 ਬੱਚੇ, 44 ਬੱਚੇ ਆਈਆਈਟੀ ਕਲੀਅਰ ਕਰ ਗਏ ਜੀ ਪੰਜਾਬ ਦੇ। ਨਾਰਥ ਇੰਡੀਆ 'ਚ ਨੰਬਰ 1 ਸਟੇਟ ਹੈ ਜੀ, 44 ਬੱਚੇ, ਔਰ ਆਮ ਘਰਾਂ ਦੇ ਬੱਚੇ ਹੈ। ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਕਿਸੇ ਬੱਸ ਚਲਾਉਂਦਾ ਹੈ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਦੀ ਰੇਹੜੀ ਲਾਉਂਦਾ ਹੈ। ਉਹਨਾਂ ਦੇ ਬੱਚੇ ਆਈਆਈਟੀ ਕਲੀਅਰ ਕਰ ਗਏ। ਸੋ ਇਸ ਕਰਕੇ ਸਾਡੇ 'ਚ ਕਮੀ ਕੋਈ ਨਹੀਂ ਟੈਲੈਂਟ ਦੀ, ਮੌਕਾ ਤਾਂ ਮਿਲੇ ਨਾ। ਤੁਸੀਂ ਮੌਕਾ ਦਿਓ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਆਉਣਗੇ ਬੱਚੇ ਜਿਹੜੇ ਸ਼ਾਇਦ ਐਕਸਪੀਰੀਅੰਸ ਨਾ ਹੋਵੇ, ਪਰ ਕੰਮ ਕਰਕੇ ਐਕਸਪੀਰੀਅੰਸ ਮਿਲ ਜਾਂਦਾ ਹੈ। ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਖੜਾਂਗੇ। ਕੋਈ ਤੁਹਾਨੂੰ ਕਾਗਜ਼ੀ ਕਾਰਵਾਈ ਜਾਂ ਜਿਹੜਾ ਹੁੰਦਾ ਦਫ਼ਤਰਾਂ ਵਾਲੀ ਲੁੱਟ, ਉਹ ਤੋਂ ਤੁਹਾਨੂੰ ਅਸੀਂ ਨਿਜਾਤ ਦਵਾਵਾਂਗੇ ਕਿ ਤੁਸੀਂ ਕੰਮ ਕਰਨ ਵਾਲੇ ਬਣੋ ਬਸ, ਬਾਕੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ ਔਰ ਇਨਵੈਸਟਮੈਂਟ ਆਊਗੀ ਤਾਂ ਪੰਜਾਬ ਖੁਸ਼ਹਾਲ ਹੋਊਗਾ, ਪੰਜਾਬ ਖੁਸ਼ਹਾਲ ਹੋਊਗਾ ਤਾਂ ਦੇਸ਼ ਖੁਸ਼ਹਾਲ ਹੋਊਗਾ। ਜੇ ਪੰਜਾਬ ਨੰਬਰ 1 ਸੂਬਾ ਬਣੂਗਾ ਤਾਂ ਦੇਸ਼ ਨੰਬਰ 1 ਬਣੂਗਾ ਜੀ, ਕਿਉਂਕਿ ਪੰਜਾਬ ਪਹਿਲਾਂ ਨੰਬਰ 1 ਹੁੰਦਾ ਸੀ। ਮਤਲਬ ਤਮਿਲਨਾਡੂ ਜਾਂ ਮੱਧ ਪ੍ਰਦੇਸ਼ ਜਾਂ ਜਿੱਥੇ ਵੀ ਸਿਲੇਬਸ ਦੇ ਵਿੱਚ ਸਵਾਲ ਆਉਂਦਾ ਸੀ, "भारत का सबसे खुशहाल राज्य कौन है, विकसित राज्य कौन सा है?" ਔਰ ਸਹੀ ਉੱਤਰ ਹੁੰਦਾ ਸੀ ਪੰਜਾਬ। ਤੇ ਅੱਜ 17ਵੇਂ 18ਵੇਂ ਨੰਬਰ ਤੇ ਫਿਰਦੇ ਆਂ ਜੀ। ਕਿਉਂ ਜੀ? ਬਾਹਰਲੇ ਮੁੰਡੇ ਸਾਡੇ, ਧੀਆਂ ਕੁੜੀਆਂ ਸਾਡੀਆਂ ਬਾਹਰ ਭੱਜੀ ਜਾਂਦੇ ਆ ਬਾਹਰਲੇ ਮੁਲਕਾਂ, ਉੱਥੇ ਕੀ ਆ? ਹੁਣ ਉਹ ਉਧਰੋਂ ਕੱਢਣ ਲੱਗ ਗਏ ਇੱਧਰ ਨੂੰ, ਉਹਨਾਂ ਦੇ ਵੀ ਬੁਰਾ ਹਾਲ ਹੋ ਗਿਆ, ਰਿਸੈਸ਼ਨ ਆ ਗਏ। ਹੁਣ ਕਿੱਥੇ, ਮੈਂ ਤਾਂ ਕਹਿਣਾ ਕਿ ਆਪਾਂ ਇੱਥੇ ਹੀ ਰੋਜ਼ਗਾਰ ਪੈਦਾ ਕਰ ਲਈਏ, ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ ਹੈ। ਕੌਮ ਮਿਹਨਤੀ ਹੈ ਆਪਣੀ, ਧਰਤੀ ਉਪਜਾਊ ਹੈ ਔਰ ਗੁਰੂਆਂ, ਸ਼ਹੀਦਾਂ, ਪੀਰਾਂ, ਫਕੀਰਾਂ ਦੀ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਸੋ ਮੈਂ ਤੁਹਾਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਵੀ ਦਿੰਨਾ ਔਰ ਤੁਹਾਡੇ ਸੁਜੈਸ਼ਨਸ ਦੀ ਵੀ ਵੇਟ ਰਹੂਗੀ ਹਮੇਸ਼ਾ ਹੀ, ਕਿਉਂਕਿ ਦੇਖੋ, ਇਹ ਕੋਈ ਵੀ ਚੀਜ਼ ਜਿਹੜੀ ਹੈ ਉਹ ਇੱਕ ਦਿਨ ਚ ਕੰਪਲੀਟ ਨਹੀਂ ਹੋ ਸਕਦੀ, ਪਰ ਤੁਹਾਡੇ ਸੁਜੈਸ਼ਨਸ ਜਿਹੜੇ ਨੇ ਉਹ ਬਹੁਤ ਕੰਮ ਆਉਣਗੇ, ਕਿਉਂਕਿ ਜਿਹੜਾ ਵਿਕਾਸ ਹੈ, ਉਹ ਚੇਂਜ ਨਾਲ ਹੀ ਹੈ। ਵਿਕਾਸ ਚੇਂਜ ਨਾਲ ਹੀ ਹੋਊਗਾ। ਤੁਸੀਂ ਦੱਸੋ ਕਿ ਅੱਜ ਦੀ ਡੇਟ 'ਚ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਪੁਰਾਣੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲਾਅ, 1958 ਦਾ ਐਕਟ, ਉਹ ਦੁਕਾਨਦਾਰਾਂ ਵਾਲਾ ਐਕਟ ਜਿਹੜਾ 1958 ਦਾ ਐਕਟ ਸੀਗਾ ਜੀ। ਹੁਣ ਅਸੀਂ ਉਹ ਸੋਧ ਕੇ ਉਹਨੂੰ ਕੈਬਨਿਟ 'ਚ ਲਿਆਂਦਾ, ਉਹਨੂੰ ਅਸੀਂ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ ਕਿ 20 ਤੋਂ ਵੱਧ, 20 ਤੋਂ ਘੱਟ ਜੇ, 20 ਜਾਂ 20 ਤੋਂ ਘੱਟ ਜੇ ਤੁਹਾਡੇ ਕੋਲੇ ਬੰਦੇ ਕੰਮ ਕਰਦੇ ਦੁਕਾਨ ਤੇ, ਤੁਹਾਨੂੰ ਕੋਈ ਉਹਦਾ ਰਿਕਾਰਡ ਰੱਖਣ ਦੀ ਲੋੜ ਨਹੀਂ, ਕੋਈ ਇੰਸਪੈਕਟਰ ਨਹੀਂ ਆ ਸਕਦਾ, ਕੁਝ ਨਹੀਂ, ਤੁਸੀਂ ਕੰਮ ਦਿਓ ਜੀ ਬਸ। ਪਹਿਲਾਂ ਇੱਕ ਵੀ ਹੁੰਦਾ, ਇੰਸਪੈਕਟਰ ਰੋਜ਼ ਆਉਂਦਾ ਸੀਗਾ ਜੀ। ਹੋਰ ਉਹਦੇ ਵਿੱਚ ਸੋਧਾਂ ਚਾਰ ਪੰਜ ਕੀਤੀਆਂ ਨੇ ਕਿ ਤੁਸੀਂ ਆਪਣਾ ਆਰਾਮ ਨਾਲ ਕੰਮ ਕਰੋ, ਇੰਸਪੈਕਟਰ ਰਾਜ ਖਤਮ। ਤਾਂ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ, ਐਕਸ਼ਨ ਲਿਆ ਆਪਾਂ ਜਿਹੜਾ ਤਹਿਸੀਲਾਂ ਦੀ ਲੁੱਟ ਤੇ, ਤਹਿਸੀਲਦਾਰਾਂ ਦਾ, ਮਤਲਬ ਲਾਇਸੈਂਸ ਹੀ ਮੰਗੀ ਜਾਂਦੇ ਆ ਸਿੱਧੇ ਹੀ ਵੀ ਸਾਨੂੰ ਤਾਂ ਅਲਾਉਡ ਹੁੰਦਾ ਜੀ ਬਸ, ਵੀ ਜਿਵੇਂ ਮਤਲਬ ਕੋਈ ਆਥੋਰਾਈਜ਼ ਕਰ ਦਿਓ ਸਾਨੂੰ ਤਾਂ, ਮਤਲਬ ਵੀ ਕੋਈ ਤਹਿਸੀਲਦਾਰ ਫੜ ਲੇ ਦੋ ਤਿੰਨ ਰਿਸ਼ਵਤ ਲੈਂਦੇ, ਉਹਨਾਂ ਦੇ ਹੱਕ 'ਚ ਧਰਨਾ ਤਹਿਸੀਲਦਾਰਾਂ ਵੱਲੋਂ ਵੀ ਕਿਉਂ ਫੜ ਲਏ। ਮੈਂ ਇਹ ਕਿਹੜੀ ਗੱਲ ਹੋਈ ਯਾਰ, ਕੋਈ ਮੁੱਦਾ ਹੋਵੇ ਤਾਂ ਧਰਨਾ ਦਿਓ, ਉਹਨਾਂ ਦੇ ਹੱਕ 'ਚ ਹੜਤਾਲ। ਮੈਂ ਕੋਈ ਗੱਲ ਨਹੀਂ, ਬਸ ਅਸੀਂ ਤੁਹਾਡੇ ਰਜਿਸਟਰੀਆਂ ਵਾਪਸ ਲੈ ਲੈਂਦੇ ਹਾਂ, ਕਿਸੇ ਹੋਰ ਤੋਂ, ਹੈੱਡ ਕਲਰਕ ਤੋਂ ਜਾਂ ਕਾਨੂੰਗੋ ਤੋਂ ਕਰਵਾ ਲਿਆ ਕਰਾਂਗੇ। ਕੱਲੀ ਰਜਿਸਟਰੀ ਕਰਨੀ ਹੁੰਦੀ ਹੈ, ਹੋਰ ਕੀ ਕਰਨਾ। ਸੋ ਇਸ ਕਰਕੇ ਇਹ ਚੇਂਜਸ ਤਾਂ ਆਉਣਗੀਆਂ, ਥੋੜਾ ਟਾਈਮ ਲੱਗ ਜਾਊਗਾ, ਕਿਉਂਕਿ ਸਿਸਟਮ ਬਹੁਤ ਪੁਰਾਣਾ, ਮਤਲਬ ਖੂਨ 'ਚ ਬਸਿਆ ਹੋਇਆ ਹੈ। ਸਾਡੇ ਸੁਨਾਮ ਜਦੋਂ ਮੈਂ ਪੜ੍ਹਦਾ ਸੀ, ਕੋਈ ਤਹਿਸੀਲਦਾਰ ਆ ਗਿਆ, ਚੰਗਾ ਤਹਿਸੀਲਦਾਰ ਸੀ, ਵਧੀਆ ਖਾਨਦਾਨੀ ਘਰ ਦਾ ਸੀ, ਨਹੀਂ ਲੈਂਦਾ ਸੀ ਰਿਸ਼ਵਤ। ਕੋਈ ਬਜ਼ੁਰਗ ਗਿਆ, ਉਹਨੂੰ ਤਹਿਸੀਲਦਾਰ ਨੇ ਸਾਈਨ ਕਰਤੇ, ਬਜ਼ੁਰਗ ਨੇ ਟੇਬਲ ਦੇ ਥੱਲੋਂ ਦੀ 10,000 ਰੁਪਈਏ ਦੀ ਗੱਥੀ ਜਿਹੀ ਫੜਾਤੀ। ਉਹ ਕਹਿੰਦਾ, "ਬਾਬਾ ਜੀ, ਇਹ ਕੀ ਹੈ?" ਉਹ ਕਹਿੰਦਾ, "ਪੁੱਤ, 2 ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਕੋਈ ਹੋਰ ਸੀ ਤੇਰੀ ਥਾਂ ਤੇ, ਉਦੋਂ ਇੰਨੇ ਲੱਗੇ ਸੀ।" ਉਹ ਕਹਿੰਦਾ, "ਬਾਬਾ ਜੀ, ਇਹ ਨਹੀਂ ਚੱਲਣੇ।" ਕਹਿੰਦਾ, "ਅੱਛਾ, ਰੇਟ ਵੱਧ ਗਿਆ, ਕਿੰਨੇ ਦੇਵਾਂ ਹੋਰ?" ਕਹਿੰਦਾ, "ਜੀ, ਮੇਰਾ ਮਤਲਬ ਇਹ ਨਹੀਂ ਚੱਲਣੇ, ਸਾਨੂੰ ਗੌਰਮੈਂਟ ਆਹ ਰਜਿਸਟਰੀਆਂ ਕਰਨ ਦੀ ਉਹ ਤਨਖਾਹ ਦਿੰਦੀ ਹੈ ਸਾਨੂੰ, ਰਜਿਸਟਰੀ ਹੋ ਗਈ, ਜਾਓ, ਸ਼ਾਬਾਸ਼।" ਰਜਿਸਟਰੀ ਫੜਾਤੀ ਉਹਨੂੰ, ਬਾਹਰ ਚਲਾ ਗਿਆ ਤਹਿਸੀਲਦਾਰ ਦੇ ਦਫ਼ਤਰ ਚੋਂ। ਸਾਰਾ ਦਿਨ ਉਹ ਬਜ਼ੁਰਗ ਬਾਹਰ ਵਸੀਕਾ ਨਵੀਸ ਜਿਹੜੇ ਬੈਠੇ, ਟਾਈਪਿਸਟ ਬੈਠੇ ਕਚਹਿਰੀਆਂ ਦੇ, ਸਾਰਾ ਦਿਨ ਉਹਨਾਂ ਨੂੰ ਰਜਿਸਟਰੀ ਦਿਖਾਈ ਗਿਆ, "ਯਾਰ ਦੇਖੋ ਸਹੀ ਹੋ ਗਈ ਯਾਰ, ਪੈਸੇ ਤਾਂ ਲੱਗੇ ਨਹੀਂ ਯਾਰ।" ਮਤਲਬ ਅਸੀਂ ਵੀ ਨਹੀਂ ਮੰਨਦੇ ਨਾ ਰਿਸ਼ਵਤ ਤੋਂ ਬਿਨਾਂ, ਸਾਨੂੰ ਵੀ ਨਹੀਂ ਯਕੀਨ ਹੁੰਦਾ ਵੀ ਰਿਸ਼ਵਤ ਨਹੀਂ ਲਈ ਤੇ ਕੰਮ ਕਿਵੇਂ ਹੋ ਗਿਆ ਯਾਰ, ਕੁਛ ਨਾ ਕੋਈ ਕਮੀ ਹੋਊਗੀ ਇਹ 'ਚ। ਸੋ ਇਹ ਦਿਨ ਹੁਣ ਆਪਾਂ ਹਕੀਕਤ ਬਣਾਉਣੇ ਪੈਣਗੇ ਕਿ ਤੁਸੀਂ ਇਹ ਜੇ ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਜਾਂ ਕੋਈ ਆਨਾਕਾਨੀ ਕਰਦਾ, ਦੇਰੀ ਲਾਉਂਦਾ ਜਾਂ ਬੁੱਧਵਾਰ ਵੀਰਵਾਰ ਕਰਦਾ, ਤੁਸੀਂ ਸਾਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਤੁਹਾਡੀ ਆਈਡੀ ਜਿਹੜੀ ਹੈ ਉਹ ਅਸੀਂ ਗੁਪਤ ਰੱਖਾਂਗੇ। ਸਾਨੂੰ ਜੇ ਦੱਸ ਦੋਗੇ, ਉਹ ਤੋਂ ਬਾਅਦ ਅਸੀਂ ਐਕਸ਼ਨ ਨਾ ਲਈਏ, ਫੇਰ ਅਸੀਂ ਗੁਨਾਹਗਾਰ ਹਾਂ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ, ਕਿਉਂਕਿ ਸਮਾਂ ਬਹੁਤ ਕੀਮਤੀ ਹੈ, ਇੱਕ ਇੱਕ ਮਿੰਟ ਤੁਹਾਡਾ ਜਿਹੜਾ ਉਹ ਕੀਮਤੀ ਹੈ, ਤੁਸੀਂ ਆਏ ਔਰ ਬਹੁਤ ਬਹੁਤ ਵਧਾਈਆਂ ਤੁਹਾਨੂੰ ਇਸ ਗੱਲ ਦੀਆਂ ਕਿ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ, ਤੁਸੀਂ ਉਹਦੀ ਸਪੋਰਟ ਕਰ ਰਹੇ ਹੋ ਔਰ ਸਾਨੂੰ ਸਪੋਰਟ ਵੀ ਕਰਦੇ ਰਹੋ ਤੇ ਨਾਲ ਸੁਜੈਸ਼ਨ ਵੀ, ਸਲਾਹ ਵੀ, ਉਹ ਵੀ ਨਾਲ ਤੁਸੀਂ ਸਾਨੂੰ ਦਿੰਦੇ ਰਹੋ ਤਾਂ ਕਿ ਇਹਨੂੰ ਹੋਰ ਬੈਟਰ ਬਣਾ ਸਕੀਏ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਸਕੀਏ। ਮੈਨੂੰ ਤਾਂ ਜਦੋਂ ਮਰਜ਼ੀ ਮਿਲ ਲਿਓ, ਅਸੀਂ ਤਾਂ ਇੱਥੇ ਹੀ ਹੁੰਦੇ ਹਾਂ, ਜਦੋਂ ਮਰਜ਼ੀ ਘਰੇ ਆ ਜਿਓ, ਜਦੋਂ ਮਰਜ਼ੀ। ਕਦੇ ਲੁਧਿਆਣੇ ਆਉਂਦੇ ਰਹਿੰਦੇ ਹਾਂ, ਉੱਥੇ ਮਿਲ ਲਿਓ, ਜਲੰਧਰ ਮਿਲਦੇ ਰਹਿੰਦੇ ਹਾਂ। सो लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे।